ਆ ਕਿਸਾਨ ਯੂਨੀਅਨ ਵਾਲੇ ਧੱਕਾ ਕਰ ਰਹੇ ਨੇ, ਕਣਕ ਵਾਹ ਰਹੇ ਨੇ ਕਿਸਾਨ ਯੂਨੀਅਨ ਵਾਲੇ।
ਜੋ ਗਰੀਬ ਆ, ਉਹ ਵਿਚਾਰੀ ਚੱਲੀ ਇੱਕ ਇਹਦੀ ਸਾਰੀ ਵਾਹੀ।
ਆ ਗਰੀਬ ਔਰਤ ਚੱਲੀ ਤੇ ਆ ਕਿਸਾਨ ਯੂਨੀਅਨ ਵਾਲੇ ਧੱਕੇ ਨਾਲ ਦੋ ਦੋ ਫੁੱਟ ਕਣਕ ਖੜੀ ਏ, ਕਣਕ ਵਾਹ ਰਹੇ ਨੇ। ਕਿਸਾਨ ਯੂਨੀਅਨ ਵਾਲੇ ਧੱਕਾ ਕਰ ਰਹੇ ਨੇ ਜੀ, ਧੱਕਾ ਕਰ
ਜਾਓ ਨਾ, ਜਾਓ ਨਾ, ਆਂਦਾ ਪਏ ਨੇ, ਤੁਹਾਡੇ ਕੁਛ ਲੱਗਦੇ ਆਂਦੇ ਪਏ ਨੇ। ਹਾਂ।
ਕਿਸਾਨ ਯੂਨੀਅਨ ਧੱਕਾ ਕਰ
ਉਹ ਰੋਕ ਦਿਓ, ਫੈਸਲਾ ਕਰ ਲੋ, ਰੋਕ ਦਿਓ। ਆ ਐਵੇਂ ਨਾ ਜਾਵੇ ਹੁਣ, ਉਹਨੂੰ ਮੁਕਾ ਇਤਰੇ। ਓ ਵੀਰ, ਰੁਕ ਜਾਓ, ਕੋਈ ਨਿਬੇੜ ਹੀ ਜਾਣਾ, ਕੋਈ ਨਿਬੇੜ ਤੇ ਜਾਵੇ ਹੁਣ, ਨਿਕਲਣਾ ਜਾਵੇ।
ਧੱਕਾ ਕਰ ਰਹੇ, ਧੱਕਾ।
ਉਹ ਨਿਬੇੜ ਤੇ ਜਾਵੇ, ਰੁਕ ਜਾਓ। ਆ ਜਾਣਾ ਕਿਧਰੇ।
ਚੱਲ ਤੇਰੇ ਕੋਲ ਕੀ ਕਰਨਾ? ਤੁਸੀਂ ਕੰਮ ਲਾਓਗੇ ਫਿਰ ਉਹ ਅੱਗੇ ਭੱਜ ਕੇ
ਕੰਮ ਤਾਂ ਕਰ, ਕੰਮ ਤਾਂ
ਕੰਮ ਕਰਨਾ ਪੈਂਦਾ ਰੋਟੀ। ਮੇਰੀ ਗੱਲ ਸੁਣ, ਉਹ ਜਿੱਥੇ ਰਹਿੰਦਾ ਰੋਟੀ ਉਹ ਵੀ ਨਹੀਂ ਖਵਾਉਂਦਾ ਜੀ, ਕੰਮ ਉਹ ਵੀ ਕਰਾਉਂਦਾ ਜੀ।
ਘਰ ਹੈਗਾ ਨਾ, ਰਾਜੂ ਦਾ ਘਰ ਹੈਗਾ ਸੀ ਨਾ, ਇਹ ਰਾਜੂ ਦਾ ਮੁੰਡਾ।
ਯਾਰ, ਰਾਜੂ ਦਾ ਮੁੰਡਾ।
ਤੇ ਫੇਰ ਉਹਨੂੰ ਦਿਓ ਯਾਰ।
ਅਸੀਂ ਇਹਦੇ ਮਗਰ ਆ ਯਾਰ, ਸਾਡੇ ਰਵੇ ਇੱਥੇ।
ਰਵੇ।
ਰਵੇ ਤਾਂ ਹੀ ਹੈ ਨਾ, ਰਵੇ।
ਅਸੀਂ ਅੰਦਰ ਨਹੀਂ ਰਹਿਣ ਦੇਣਾ। ਐਡੀ ਕੁ ਵਿੱਚੇ ਛੱਡ ਤੇ ਗਈ।
ਪੈਂਦਾ ਭਾਵੇਂ ਲੇਟ ਲੈ ਇੱਥੇ।
ਹਾਂ, ਲੇਟ ਲੈ, ਹਾਂ, ਲੇਟ ਲੈ, ਫਲਾਣਾ ਕਰ ਲੈ।
ਆਇਆ ਮੇਰੀ ਗੱਲ।
ਗੱਲ ਸੁਣੀ।
ਉਹਨੇ ਨਹੀਂ ਬਣਨਾ।
ਮੈਂ ਸੁਣੀ ਗੱਲ। ਹਾਂ,
ਨਹੀਂ, ਮੈਂ ਤੇ ਘਰੇ ਰਵਾਂਗਾ, ਮੈਂ ਤੇ ਘਰੇ ਰਵਾਂਗਾ, ਪੈਲੀ ਮੇਰੀ ਬਾਹਰ
ਵਿਆਹ ਕਰੋ, ਜੋ ਮਰਜ਼ੀ।
ਵਿਆਹ ਕਰਾਂ।
ਜੇ ਪੈਲੀ ਵੇਚ ਜਾਵੇ ਜਾਂ ਪੈਲੀ ਉਹ ਲੈ ਜਾਵੇ, ਇਹਦੀ ਕੋਈ ਮਾਂ ਲੈ ਜਾਵੇ, ਫਿਰ ਤੁਸੀਂ ਸਾਨੂੰ ਕਿਹਾ ਜੇ।
ਸਾਨੂੰ ਇਨਸਾਫ ਦਿਓ ਉਹਨਾਂ ਤੋਂ। ਸਾਡੇ ਕੋਰਟ ਕੇਸ ਵੀ ਚੱਲਦੇ ਨੇ, ਨਾ ਸਾਡਾ ਸਰਕਾਰ ਇਨਸਾਫ ਕਰਦੀ ਪਈ, ਨਾ ਕੋਈ ਵੀ ਨਹੀਂ ਇਨਸਾਫ ਕਰਦਾ ਪਿਆ। ਮੇਰੇ ਡੈਡੀ ਹੁਣ ਮੁੱਕ ਗਏ, ਅੱਗੇ ਦੋ ਕਰਦੇ।
ਵਿਸ਼ਾ ਹੈ ਜੀ ਇਹ ਜੋ ਸਰਦਾਰ ਸ਼ੇਰ ਸਿੰਘ ਪਿੰਡ ਭਾਨੇ ਵਾਲਾ ਹੈ, ਇਹਦੀ ਜ਼ਮੀਨ ਦਾ ਵੀ ਇਹਦੀ ਕੋਲ ਇਹ ਦਸ ਕਨਾਲਾਂ ਜ਼ਮੀਨ ਹੈ, ਜੋ ਕਿ ਅੱਜ ਤੋਂ ਤਕਰੀਬਨ ਦਸ ਪੰਦਰਾਂ ਸਾਲ ਤੋਂ ਮੈਂ ਇਸ ਪਰਿਵਾਰ ਨਾਲ ਮਿਲਦਾ ਵਰਤਦਾ ਆਉਣਾ ਸ਼ੇਰ ਸਿੰਘ ਨਾਲ। ਪਤਾ ਇਹ ਲੱਗਾ ਵੀ ਇਹ ਜਿਹੜੀ ਦਸ ਕਨਾਲਾਂ ਜ਼ਮੀਨ ਹੈ, ਇਹ ਜਦੋਂ ਪਾਣੀ ਆਪਣਾ ਫਲੱਡ ਆਇਆ ਤੇ ਇਹ ਜ਼ਮੀਨ ਜਿਹੜੀ ਹੈ ਇਹ ਸਾਰੀ ਤਬਾਹ ਹੋ ਗਈ। ਉਸ ਤਬਾਹ ਹੋਣ ਤੋਂ ਬਾਅਦ ਇਸ ਪਰਿਵਾਰ ਨੇ ਵਿਚਾਰਿਆਂ ਨੇ ਆਪਦਾ ਕਿਰਤੀ ਕਿਸਾਨ ਮ- ਮਿਹਨਤ ਮਜ਼ਦੂਰੀ ਕਰਕੇ ਉਹ ਜਿਹੜੀ ਜ਼ਮੀਨ ਹੈ, ਉਹ ਜ਼ਮੀਨ ਇਹਨਾਂ ਨੇ ਵਾਹੀ ਯੋਗ ਕੀਤੀ, ਉਹਦੇ ਵਿੱਚ ਇਹਨਾਂ ਨੇ ਕਣਕ ਬੀਜੀ। ਕੀ ਹੋਇਆ ਵੀ ਕਣਕ ਬੀਜਣ ਤੋਂ ਬਾਅਦ ਇਹਨਾਂ ਦਾ ਜਿਹੜਾ ਪਿਓ ਪੁੱਤਰਾਂ ਦਾ ਮਸਲਾ ਹੈ ਸ਼ੇਰ ਸਿੰਘ ਦਾ ਤੇ ਰਾਜ ਸਿੰਘ ਦਾ। ਸ਼ੇਰ ਸਿੰਘ ਨੇ ਆਪਦੇ ਜਿਉਂਦਿਆਂ ਇਹਨੂੰ ਰਾਜ ਸਿੰਘ ਨੂੰ ਜੋ ਹਿੱਸਾ ਬਣਦਾ ਸੀ ਉਹ ਇਹਨੂੰ ਦੇ ਦਿੱਤਾ ਸੀ। ਕੀ ਹੋਇਆ ਵੀ ਉਹ ਆਪਣੇ ਰਾਜ ਸਿੰਘ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ ਜਿਹੜੀ ਸ਼ੇਰ ਸਿੰਘ ਦੀ ਨੂੰਹ ਸੀ ਉਹ ਇਹਨੂੰ ਛੱਡ ਕੇ ਚਲੀ ਗਈ। ਉਹਦੀ ਜੋ ਸਾਂਭ ਸੰਭਾਲ ਸੀ ਉਹ ਸ਼ੇਰ ਸਿੰਘ ਨੇ ਕੀਤੀ। ਉਹ ਐਕਸੀਡੈਂਟ ਹੋਣ ਦੇ ਬਾਵਜੂਦ ਇਹਦੀਆਂ ਦੋਵੇਂ ਲੱਤਾਂ ਟੁੱਟ ਗਈਆਂ, ਇਹ ਛੱਡ ਕੇ ਚਲੀ ਗਈ। ਉਸ ਤੋਂ ਬਾਅਦ ਇਹਨੇ ਦੂਸਰਾ ਵਿਆਹ ਕਰਾ ਲਿਆ। ਉਸ ਤੋਂ ਬਾਅਦ ਹੋਇਆ ਕੀ ਵੀ ਉਹ ਸਾਂਭ ਸੰਭਾਲ ਤੋਂ ਬਾਅਦ ਉਹ ਜਿਹੜਾ ਉਹਦਾ ਸ਼ੇਰ ਸਿੰਘ ਦਾ ਲੜਕਾ ਸੀ ਰਾਜ ਸਿੰਘ, ਉਹਦੀ ਮੌਤ ਹੋ ਗਈ। ਮੌਤ ਹੋਣ ਤੋਂ ਉਪਰੰਤ ਇਹਨਾਂ ਕੀ ਕੀਤਾ ਵੀ ਜਿਹੜੀ ਉਹ ਆਪਦੀ ਜ਼ਮੀਨ ਜਾਇਦਾਦ ਸੀ ਪਹਿਲਾਂ ਵੇਚ ਲਈ, ਤੇ ਉਸ ਤੋਂ ਬਾਅਦ ਜਿਹੜੀ ਸ਼ੇਰ ਸਿੰਘ ਦੇ ਦੂਜੇ ਬੱਚਿਆਂ ਦੀ ਜਾਇਦਾਦ ਸੀ ਉਹ ਜ਼ਮੀਨ ਤੇ ਇਹਨਾਂ ਨੇ ਆਪਦਾ ਹੱਕ ਜਤਾਉਣਾ ਸ਼ੁਰੂ ਕਰ ਦਿੱਤਾ। ਹੱਕ ਜਤਾਉਣਾ ਕੀ ਸ਼ੁਰੂ ਕੀਤਾ ਵੀ ਉਹਦੇ ਵਿੱਚ ਇਹਨਾਂ ਭਾਰਤੀ ਕਿਸਾਨ ਕਿਰਤੀ ਆਪਣੀ ਕਿਸਾਨ ਯੂਨੀਅਨ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ ਪੋਜੋਕੇ, ਉਹਨੇ ਆਪਦੇ ਨਾਲ ਆਪਦੇ ਸਾਥੀ ਲੈ ਕੇ, ਕੋਈ ਹੋਰ ਬੰਦੇ ਲੈ ਕੇ, ਤੀਹ ਚਾਲੀ ਬੰਦੇ ਲੈ ਕੇ ਨਜਾਇਜ਼ ਢੰਗ ਦੇ ਨਾਲ ਜਾ ਕੇ ਉਸ ਜ਼ਮੀਨ ਨੂੰ ਜਿਹੜੀ ਉਹਨੇ ਪੁੱਤਾਂ ਵਾਂਗ ਆਪਦੀ ਫਸਲ ਜਿਹੜੀ ਜੀ ਬੀਜੀ ਸੀ ਕਣਕ, ਇਹਨੇ ਬੀਜੀ ਕਣਕ ਜਾ ਕੇ ਵਾਹਤੀ, ਜਿਹੜੀ ਕਿ ਉਹਨਾਂ ਦੇ ਕੋਲ ਮੌਜੂਦਾ ਵੀਡੀਓ ਹੈ, ਉਹਨਾਂ ਦੀ ਫਸਲ ਜਿਹੜੀ ਉਹ ਵਾਹ ਰਹੇ ਨੇ। ਉਹਨਾਂ ਜਾ ਕੇ ਜਿਹੜੇ ਰੋਕਿਆ ਰਾਕਿਆ ਤੇ ਇਹ ਨਾ ਹਟੇ, ਇਹਨਾਂ ਸਾਰੀ ਫਸਲ ਵਾਹ ਦਿੱਤੀ। ਜੇ ਮੰਨ ਕੇ ਚੱਲੋ ਵੀ ਇਹਨਾਂ ਦਾ ਉਸ ਜ਼ਮੀਨ ਤੇ ਹੱਕ ਬਣਦਾ ਹੈ, ਇਹ ਕੋਈ ਸਰਕਾਰੀ ਨੁਮਾਇੰਦਾ, ਤਹਿਸੀਲਦਾਰ, ਪਟਵਾਰੀ ਜਾਂ ਕੋਈ ਪੁਲਿਸ ਪ੍ਰਸ਼ਾਸਨ ਜਾਂ ਜਾਂਦੇ ਕਬਜ਼ਾ ਲੈਣ ਤੇ ਸਾਰਿਆਂ ਨੂੰ ਪਤਾ ਲੱਗਦਾ ਵੀ ਇਹਨਾਂ ਆਪਦੀ ਜ਼ਮੀਨ ਦਾ ਕਬਜ਼ਾ ਲਿਆ। ਯੂਨੀਅਨ ਇਹ ਨਹੀਂ ਕਹਿੰਦੀ ਵੀ ਜਾ ਕੇ ਕਿਸੇ ਗਰੀਬ ਦੀ ਜਾ ਕੇ ਤੇ ਖੜੀ ਫਸਲ ਵਾਹ ਦਿਓ, ਪੁੱਤਾਂ ਵਾਂਗ ਉਹਨੇ ਫਸਲ ਵਿਚਾਰੀ ਨੇ ਬੀਜੀ ਏ ਤੇ ਉਹਦੀ ਇਹਨਾਂ ਫਸਲ ਵਾਹਤੀ। ਕਹਿਣ ਦਾ ਭਾਵ ਇਹ ਵੀ ਇਹ ਜਿਹੜੀਆਂ ਜਥੇਬੰਦੀਆਂ ਨੇ ਇਹ ਕਿਸੇ ਦਾ ਸਹਾਰਾ ਬਣਦੀਆਂ ਨੇ ਵੀ ਜੇ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ ਤੇ ਜਾ ਕੇ ਉਹਦੇ ਨਾਲ ਨਿਆਂ ਕਰਦੀਆਂ ਨੇ, ਖੜਦੀਆਂ ਨੇ, ਜਾਂ ਸਰਕਾਰਾਂ ਨਾਲ ਸਾਡਾ ਕੋਈ ਪੰਗਾ ਪੈਂਦਾ ਹੈ ਤੇ ਅਸੀਂ ਸਰਕਾਰਾਂ ਦੇ ਵਿਰੁੱਧ ਧਰਨੇ ਲਾਉਣੇ ਆ। ਮੰਨ ਕੇ ਚੱਲੋ ਵੀ ਜੇ ਹੁਣ ਇਹ ਪਰਿਵਾਰ ਨਾਲ ਇਹਨੇ ਗੁਰਮੀਤ ਸਿੰਘ ਨੇ ਇਹ ਧੱਕਾ ਕਰਾਇਆ ਹੈ, ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਵੀ ਇਹਨੇ ਇਹ ਕੰਮ ਕੀਤਾ ਹੈ ਤੇ ਇਹਨਾਂ ਜਿਹੜਾ ਆਪਦਾ ਹੱਕ ਬਣਦਾ ਹੈ ਉਹ ਲੈ ਕੇ ਇਹਨਾਂ ਨੇ ਖਾ ਲਿਆ ਤੇ ਉਸ ਗਰੀਬ ਪਰਿਵਾਰ ਨਾਲ ਇਹ ਧੱਕਾ ਕਰਦੇ ਨੇ। ਇਹਨਾਂ ਕੋਈ ਕੋਰਟ ਦੀ ਪਰਵਾਹ ਨਹੀਂ ਕੀਤੀ, ਕੋਈ ਇਹਨਾਂ ਪ੍ਰਸ਼ਾਸਨ ਦੀ ਪਰਵਾਹ ਨਹੀਂ ਕੀਤੀ। ਇਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੇ ਆ ਵੀ ਜੋ ਇਹਨਾਂ ਦੀ ਪੁੱਤਾਂ ਵਾਂਗ ਫਸਲ ਜਿਹੜੀ ਪਾਲੀ ਇਹਨਾਂ ਨੇ ਵਾਹੀ ਏ, ਉਹਦਾ ਜਾਂ ਤਾਂ ਇਸ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ, ਇਹਨਾਂ ਬੰਦਿਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਬੰਦਿਆਂ ਨੇ ਜਾ ਕੇ ਉਹਨਾਂ ਦੀ ਖੜੀ ਫਸਲ ਵਾਹੀ। ਜੋ ਇਹਨਾਂ ਨੇ ਉਹਦੇ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ, ਜਿਹੜੇ ਬੰਦੇ ਨਾਲ ਗਏ ਨੇ ਉਹਨਾਂ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਮੰਨ ਕੇ ਚੱਲੋ ਜੇ ਇਹਨਾਂ ਤੇ ਪਰਚਾ ਨਹੀਂ ਹੁੰਦਾ, ਜਿਵੇਂ ਹਥਿਆਰ ਲੈ ਕੇ ਗਏ ਨੇ ਜਾਂ ਕਿਰਪਾਨਾਂ ਟਕਵੇ ਲੈ ਕੇ ਗਏ ਨੇ, ਉਹਨਾਂ ਗਰੀਬਾਂ ਬੰਦਿਆਂ ਨੂੰ ਇਹਨਾਂ ਹਥਿਆਰ ਵਿਖਾਏ ਨੇ, ਉਹ ਵਿਚਾਰੇ ਡਰਦੇ ਪਿਛਾਂ ਖੜੇ ਰਹੇ ਨੇ, ਉਹਨਾਂ ਦੀ ਕੋਈ ਵਾਹ ਨਹੀਂ ਚੱਲੀ, ਇਹਨਾਂ ਫਸਲ ਵਾਹਤੀ।
ਇਸ ਤੋਂ ਬਾਅਦ ਅਸੀਂ ਸਰਕਾਰ ਤੋਂ ਇਹ ਮੰਗ ਕਰਨੇ ਆ ਵੀ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ। ਉਸ ਤੋਂ ਬਾਅਦ ਕਹਿਣ ਦਾ ਭਾਵ ਹੈ ਵੀ ਇਹਨਾਂ ਨੇ ਡਰਦਿਆਂ ਨੇ ਇਹਨਾਂ ਬੰਦਿਆਂ ਤੋਂ, ਗੁਰਮੀਤ ਸਿੰਘ ਹੋਣਾ ਤੋਂ, ਕ੍ਰਾਂਤੀਕਾਰੀ ਹੋਣਾ ਤੋਂ ਡਰਦਿਆਂ ਨੇ ਇੱਕ ਕੋਰਟ 'ਚ ਕੇਸ ਲਾਇਆ। ਮੰਨ ਕੇ ਚੱਲੋ ਵੀ ਜੇ ਕੋਰਟ ਜੋ ਵੀ ਫੈਸਲਾ ਕਰਦੀ ਏ, ਇਹ ਪਰਿਵਾਰ ਮੰਨਣ ਨੂੰ ਤਿਆਰ ਏ। ਜੋ ਕੋਰਟ ਫੈਸਲਾ ਕਰਦੀ ਏ, ਉਹ ਜਿੰਦੇ ਹੱਕ 'ਚ ਸਰਕਾਰ ਕਰੇਗੀ, ਕੋਰਟ ਕਰੇਗੀ, ਅਸੀਂ ਉਹ ਫੈਸਲਾ ਮੰਨਣ ਨੂੰ ਤਿਆਰ ਹਾਂ। ਜੇ ਮੰਨ ਕੇ ਚੱਲੋ ਵੀ ਇਹ ਅਜੇ ਵੀ ਗੁਰਮੀਤ ਸਿੰਘ ਜਾਂ ਕ੍ਰਾਂਤੀਕਾਰੀ ਵਾਲੇ ਜੇ ਇਹ ਜਾ ਕੇ ਅਜੇ ਵੀ ਉਸ ਪਰਿਵਾਰ ਨਾਲ ਧੱਕਾ ਕਰਦੇ ਨੇ, ਤੇ ਫਿਰ ਸਾਡੀ ਇੱਕ ਆਈਪੀਡੀ ਯੂਨੀਅਨ ਸਾਡੇ ਨਾਲ ਏ, ਸਾਡੀ ਭਾਰਤੀ ਕਿਸਾਨ ਪੰਜਾਬ, ਉਹ ਵੀ ਅਸੀਂ ਇਹਨਾਂ ਦੇ ਨਾਲ ਆ। ਅਸੀਂ ਵੀ ਆਪਦੇ ਪੰਜਾਬ ਪ੍ਰਧਾਨ ਸਰਦਾਰ ਫਰਮਾਨ ਸਿੰਘ ਸੰਧੂ ਨਾਲ ਜਾ ਕੇ ਵਿਚਾਰ ਵਟਾਂਦਰਾ ਕਰਾਂਗੇ। ਉਸ ਨੂੰ ਇਹ ਜਾ ਕੇ ਸਾਰੀ ਜਿਹੜੀ ਗੱਲ ਹੈ, ਜੋ ਇਹਨਾਂ ਨੇ ਧੱਕਾ ਕੀਤਾ ਹੈ, ਉਹਨੂੰ ਵੀਡੀਓ ਵਿਖਾਵਾਂਗੇ, ਜੋ ਇਹਨਾਂ ਸਾਰਾ ਕੀਤਾ ਉਹਨੂੰ ਜਾ ਕੇ ਅਸੀਂ ਉਹਨੂੰ ਸਾਰੀ ਗੱਲਬਾਤ ਦੱਸਾਂਗੇ। ਅਗਲੀ ਕਾਰਵਾਈ ਜੋ ਹੋਈ, ਜੋ ਸਾਨੂੰ ਫਿਰ ਉਹ ਹੁਕਮ ਕਰੇਗਾ, ਧਰਨਾ ਲਾਉਣਾ ਪਿਆ ਧਰਨਾ ਲਾਵਾਂਗੇ। ਜਿੰਨਾ ਚਿਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਸ ਪਰਿਵਾਰ ਦੇ ਨਾਲ।
ਦੇਖੋ, ਇਹ ਜਿਹੜਾ ਸ਼ੇਰ ਸਿੰਘ ਸੀ, ਇਹਨਾਂ ਦਾ ਪਿਓ ਪੁੱਤਾਂ ਦਾ ਕੋਈ ਆਪਸ ਵਿੱਚ ਹੈ ਸੀ, ਰਾਜ ਸਿੰਘ ਦਾ ਲੜਕਾ ਸੀ। ਇਹ ਲੜਕੇ ਦੇ ਨਾਲ ਦੁਰਘਟਨਾ ਹੋ ਗਈ ਐਕਸੀਡੈਂਟ ਦੀ, ਤੇ ਛੇ ਮਹੀਨਿਆਂ ਬਾਅਦ ਜਿਹੜੀ ਸੀ ਉਹਦੇ ਘਰ ਦੀ ਕੰਚਲ ਬੀਬੀ ਛੱਡ ਤੇ ਚਲੀ ਗਈ। ਔਰ ਉਹਦਾ ਜਿਹੜਾ ਛੋਟਾ ਬੱਚਾ ਸੀ, ਮਤਲਬ ਦੋ ਕੁ ਸਾਲ ਦਾ, ਉਹ ਵੀ ਇਹਨਾਂ ਪਾਲਿਆ ਸ਼ੇਰ ਸਿੰਘ ਨੇ। ਔਰ ਮੈਂ ਬੀਬੀ ਜਿਹੜੀ ਬੈਠੀ ਆ, ਜਿਨ੍ਹਾਂ ਦੇ ਨਾਲ ਅਸੀਂ ਅੱਜ ਹੈਗੇ ਆ, ਇਹ ਵੀ ਜਿਹੜੀ ਨਾਲ ਇਹਨਾਂ ਨੇ ਉਹਦੀ ਚੱਕ ਤੇ ਜਿਹਨੇ ਛੇ ਸੱਤ ਸਾਲ ਕੋਸ਼ਿਸ਼ ਕੀਤੀ ਆ, ਅਠਾਰਾਂ ਚ ਦੂਜੀ ਬਾਰਾਂ ਚ ਹੋਇਆ ਸੀ ਐਕਸੀਡੈਂਟ ਉਹਦਾ, ਤੇ ਅਠਾਰਾਂ ਚ ਉਹਦੀ ਮੌਤ ਹੋ ਗਈ ਸੀ। ਇੰਨੇ ਸਾਲ ਚਾਈ ਫਿਰੇ ਨੇ, ਉਹਦਾ ਇਲਾਜ ਕਰਾਇਆ ਨੇ ਬਹੁਤ ਜ਼ਿਆਦਾ, ਪਰ ਆਖਰ ਤੇ ਕਿਸਮਤ ਹਾਰ ਗਈ, ਡੈਥ ਹੋ ਗਈ। ਇਹਨਾਂ ਨੇ ਪਰ ਜਿਹੜੀ ਉਹਦੀ ਜ਼ਮੀਨ ਸੀਗੀ ਪਹਿਲਾਂ ਉਹ ਲੈ ਚੁੱਕਾ ਸੀ, ਇਹ ਸ਼ੇਰ ਸਿੰਘ ਦੀ ਜ਼ਮੀਨ ਸੀਗੀ। ਇਹਨੂੰ ਸੰਭਾਲਣ ਕਰਦੇ ਨਾ ਕੁਝ ਨਹੀਂ ਬਣਾ। ਤਿੰਨ ਇਹਦੀਆਂ ਬੱਚੀਆਂ ਨੇ, ਇੱਕ ਲੜਕਾ ਸੀ, ਅੱਜ ਵਿਧਵਾ ਹੈ, ਕੋਈ ਇਹਨੂੰ ਸੰਭਾਲਣ ਵਾਲਾ ਹੈ ਨਹੀਂ। ਦਸ ਸਾਲ ਦਾ ਬੱਚਾ ਕੀ ਕਮਾਈ ਕਰੇਗਾ? ਜੇ ਅੱਜ ਸਰਾਸਰ ਆਈਏ, ਮਤਲਬ ਇਹਨਾਂ ਕੋਲ ਲਿਖਤ ਪੜਤ ਹੁੰਦੀ ਜਾਂ ਉਸ ਦਾ ਕੋਈ ਕੋਰਟ ਦਾ ਆਰਡਰ ਹੁੰਦਾ, ਤਾਂ ਮਤਲਬ ਅੱਜ ਆ ਤੇ ਉਹ ਜ਼ਮੀਨ ਤੇ ਧੱਕਾ ਵੀ ਕਰਦੇ। ਇਹਨਾਂ ਨੇ ਪੁੱਛਿਆ ਨਹੀਂ, ਦੱਸਿਆ ਨਹੀਂ, ਕੋਈ ਆਰਡਰ ਨਹੀਂ ਲਿਆ ਸਰਕਾਰ ਦਾ, ਆ ਤੇ ਜਾ ਤੇ ਕ੍ਰਾਂਤੀਕਾਰੀ ਵਾਲਾ ਗੁਰਮੀਤ ਸਿੰਘ ਚੰਨਾ ਬਾਰੇ ਕਿਆ ਤੋਂ ਇਹਨਾਂ ਨੇ ਜਾ ਤੇ ਸਰਾਸਰ ਧੱਕਾ ਕਰ ਦਿੱਤਾ ਹੈ। ਜੇ ਇਹ ਅੱਜ ਇਹਨੂੰ ਨਾ ਇਨਸਾਫ ਮਿਲਿਆ, ਅਸੀਂ ਇਹਨਾਂ ਦੇ ਨਾਲ ਹੈ ਬਿਲਕੁਲ। ਭਾਰਤੀ ਕਿਸਾਨ ਯੂਨੀਅਨ ਔਰ ਆਈਪੀਡੀਬੀ, ਅਸੀਂ ਜਿਹੜੀ ਯੂਨੀਅਨ ਦੇ ਹੱਕਦਾਰ, ਅਸੀਂ ਧਰਨਾ ਲਾ ਤੇ ਇਹਨਾਂ ਨੂੰ ਹੱਕ ਸਰਾਸਰ ਦਵਾਵਾਂਗੇ। ਇਹ ਨਹੀਂ ਗੱਲ ਜਿਹੜੀ ਇਹਨਾਂ ਦੀ ਆ ਤੇ ਫਸਲ ਪੱਟੀ ਗਈ ਹੈ, ਉਹਦਾ ਕਾਨੂੰਨ ਤੋਂ ਖਿਲਾਫ ਹੀ ਇਹਨਾਂ ਨੇ ਕੋਈ ਆਰਡਰ ਨਹੀਂ ਲਿਆ, ਕੋਈ ਕੁਛ ਨਹੀਂ। ਇਹਨਾਂ ਨੇ ਸਿਰਫ ਜਾ ਤੇ ਪੁੱਛਿਆ ਨਹੀਂ, ਦੱਸਿਆ ਨਹੀਂ, ਕੋਈ ਮਤਲਬ ਕਿਸੇ ਨੂੰ ਪਤਾ ਹੁੰਦਾ, ਕੋਰਟ ਦਾ ਕੋਈ ਆਰਡਰ ਹੁੰਦਾ ਤੇ ਅਸੀਂ ਮੰਨਦੇ ਵੀ ਠੀਕ ਹੈ, ਜਦ ਵਿਖਾਉਂਦੇ ਆਰਡਰ ਵੀ ਸਾਡੇ ਕੋਲ ਆਰਡਰ ਹੈ ਕਿਥੋਂ ਕੋਰਟ ਦਾ, ਇਹ ਸ਼ੇਰ ਸਿੰਘ ਦੀ ਨਹੀਂ ਜ਼ਮੀਨ, ਇਹ ਰਾਜ ਸਿੰਘ ਦੀ ਹੈ। ਇਹ ਸ਼ੇਰ ਸਿੰਘ ਦੀ ਜ਼ਮੀਨ ਨਾਲ ਜਿਹੜੀ ਦਸ ਕਨਾਲੀ ਉਹਦੇ ਨਾਲ ਧੱਕਾ ਕੀਤਾ ਗਿਆ, ਇਹ ਸਾਡਾ ਹੱਕ ਨਹੀਂ ਬਣਦਾ। ਜਿਹੜੀ ਕਿਸਾਨ ਯੂਨੀਅਨ ਹੈ, ਜਿਹੜੀ ਕ੍ਰਾਂਤੀਕਾਰੀ ਵਾਲੇ ਨੇ, ਇਹਨਾਂ ਨੇ ਸਾਰਾ ਸਾਰਾ ਧੱਕਾ ਕੀਤਾ। ਜੇ ਭਈ ਜੇ ਅੱਗੇ ਹੁਣ ਬੈਠੇ ਆ, ਜੇ ਅਗਰ ਅੱਜ ਉਹਨਾਂ ਨੇ ਤੇ ਧਰਨੇ ਲਾ ਕੇ ਇਸੇ ਤਰ੍ਹਾਂ ਜੇ ਜ਼ਮੀਨ ਤੇ ਕਬਜ਼ਾ ਕੀਤਾ, ਅਸੀਂ ਵੀ ਧਰਨਾ ਲਾਵਾਂਗੇ। ਅਸੀਂ ਦੋ ਯੂਨੀਅਨ ਇਹਨਾਂ ਦੇ ਨਾਲ ਹੈ, ਇਹ ਬੀਬੀ ਦੇ ਨਾਲ ਹੈ, ਸ਼ੇਰ ਸਿੰਘ ਦੇ ਜਿਹੜਾ ਪਰਿਵਾਰ ਉਹਨਾਂ ਦੇ ਨਾਲ ਹੈ। ਅਸੀਂ ਜਦ ਸਰਾਸਰ ਅਸੀਂ ਵੀ ਬੈਠਾਂ ਦੇ ਧਰਨਾ ਲਾ ਤੇ ਇਹਨਾਂ ਦਾ ਹੱਕ ਦਵਾ ਤੇ ਛੱਡਾਂਗੇ।
ਇਹ ਜਿਹੜਾ ਮਸਲਾ ਹੈਗਾ ਹੁਣੇ ਸਾਡੇ ਧਿਆਨ 'ਚ ਆਇਆ ਹੈ ਤੇ ਇਸਕੀ ਪ੍ਰੋਪਰ ਜਿਹੜੀ ਹੈਗੀ ਉਹ ਬਣਦੀ ਕਾਰਵਾਈ ਜਿਹੜੀ ਹੈਗੀ ਉਹ ਐਸ ਪਰ ਲਾਅ ਉਹ ਕੀਤੀ ਜਾਊਗੀ।
ਇੱਕ ਉਹਨਾਂ ਨੇ ਵੀ ਕਹਿੰਦੇ ਸੀ ਅਸੀਂ ਵੀਡੀਓ ਵੀ ਸਾਹਿਬ
ਆਹ ਜਿਹੜਾ ਵੀਡੀਓ ਹੈ ਉਹ ਵੀ ਧਿਆਨ 'ਚ ਹੋਣੀ ਹੈ, ਜੇ ਡੀਐਸਪੀ ਸਿਟੀ ਸਾਹਿਬ ਇਸ ਕੀ ਕਰ ਰਹੇ ਹੈ ਜਿਹੜੀ ਤਫਤੀਸ਼ ਇਨਕੁਆਇਰੀ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।